ਵਾਪਸ ਆਟਾ ਸਾਡੇ ਇੱਕ ਹੋਰ ਨਵੇਂ ਵਲੌਗ ਵਿੱਚ ਉਮੀਦ ਕਰਦੇ ਆਂ ਤੁਸੀਂ ਸਾਰੇ ਠੀਕ ਠਾਕ ਹੋਵਗਾ ਘਰ ਆਪਾਂ ਸੇ ਆੜਕਾਰ ਕੀ ਠੀਕ ਨਹੀਂ ਤੋਂ ਦੇਖੋ ਨਾਕ ਜੋ ਨਾਲੀਆਂ ਦਾ ਗੰਡੀਆਂ ਨੇ ਨਾਲੀਆਂ ਹਣਾ ਨਹੀਂ ਨਹੀਂ ਤੋਂ ਦੇਖੋ ਨਾਲੀਆਂ ਤੇ ਵਗਣੀਆਂ ਨੇ ਨਹੀਂ ਨਹੀਂ ਕਹੀ ਵਿਦਾਨ ਕਰਦੇ ਧਾਰਾਂ ਤੇ ਹੱਜ ਫੇਰ ਤੇ ਹੁਣ ਜਾਂ ਡਿਆ ਰੋਟੀ ਖਾਣ ਆਓ ਵੇਖੋ ਛਾਤੀਆਂ ਮਾਰਦਾ ਹੈ ਫੇਰ ਚੱਲ ਜਾਂਦਾ ਵਿੱਚ ਤੇ ਬਾਕੀ ਮਿਲਦੇ ਆਣ ਉਹ ਰੋਟੀ ਖਾ ਕੇ ਚਲੋ ਜੀ ਸਾਸਰੀ ਕੋ ਹਾਂਜੀ ਆ ਗਏ ਆ ਰੋਟੀ ਖਾ ਆ ਕੇ ਆਜੇ ਗੋਵਾ ਇਦਾਂ ਪਿਆ ਵਰਦੇ ਆ ਸਾਫ ਚਾਹ ਲੋਰੀ ਦੇ ਸੇਵ ਲਖੋਂ ਨੇ ਫਿਰ ਕੋਵਾ ਚੋਕਦਾ ਹੈ ਸਵਫ ਕਰਤਾ ਹੈ ਇਧਰੋਂ ਵੀ ਤੇ ਜਿਹੜੇ ਮੇਰੇ ਵੀਰ ਭੈਣ ਭਰਾ ਨੂੰ ਪੁਰਤਗਾਲ ਚ ਗੋਆ ਚਾਹੀਦਾ ਹੋਏ ਅੱਗੇ ਲੋੜੀ ਆਉਂਦੀ ਹੈ ਭੁੱਗਾ ਪਾ ਲੈਣਾ ਹੋਏ ਜਿੰਨੇ ਲੈ ਕੇ ਜਾ ਸਕਦੇ ਸਾਡੇ ਨਾਲ ਸੰਪਰਕ ਕਰੋ ਮੈਸੇਜ ਕਰੋ ਫ੍ਰੀ ਲੈ ਕੇ ਜਾ ਸਕਦੇ ਹੋ ਉੱਗਾ ਬਾਲਣ ਲਈ। ਲਓ ਭਈ ਇਹ ਲੈ ਕੇ ਜਾ ਸਕਦੇ ਪਰ ਇੱਕ ਸ਼ਰਤ ਤੇ ਪਾਤੀਆਂ ਤੁਸੀਂ ਆਪ ਪਤਨੀ ਐ। ਆਪਣਾ ਪਾਤੀਆਂ ਨਹੀਂ ਪੱਤ ਕੇ ਦੇ ਸਕਦੇ। ਟਾਈਮ ਨਹੀਂ ਹੁੰਦਾ ਦੇਖੋ। ਇਸ ਲਈ ਜਿਹੜਾ ਪਾਤੀਆਂ ਪੱਤ ਸਕਦਾ ਕੋਆ ਲੈ ਕੇ ਜਾ ਸਕਦੇ। ਉੱਗਾ ਬਾਲੇ ਨਿਆਰੇ ਲਵੇ ਲੋਹੜੀ ਮਨਾਵੇ। ਚਲੋ ਜੀ। ਧੰਨਵਾਦ। ਤੇ ਹਾਂ ਜੀ ਆ ਬਾਚ ਆ ਗਲੀ ਚ ਵੀ ਮਾਰਨਾ ਹੁੰਦਾ ਹ ਹਵਾ ਵਾਲਾ ਸਪਰਾ ਦੌਰ ਉਹ ਪਰਾਲੀ ਜੀ ਹੁੰਦੀ ਇੱਥੇ ਮੇਂਗੜਾ ਮੂੰਗਣਾ ਪਈਆਂ ਇਹਨਾਂ ਦੀਆਂ ਉਹ ਮਾੜੀਆਂ ਮੋਟੀਆਂ ਜਿੱਦਾਂ ਇੱਥੇ ਨੇ ਹੁਣ ਆਹ ਹੋਏ ਬਸ ਕਰਨਾ ਹੁੰਦਾ ਸਾਫ ਇਧਰੋਂ ਰੋਜ਼ ਕਰਨਾ ਹੁੰਦਾ ਪਰ ਇੱਕੋ ਟਾਈਮ ਇੱਕ ਦਿਨ ਚ ਇੱਕ ਵਾਰ ਹੀ ਇਹ ਕਰ ਲਿਆ ਹੁਣ ਆਪਾਂ ਧਾਰਾਂ ਕੱਢ ਲਿਆ ਨੇ ਖਾਂ ਸਾਫ ਕਰਤਾ ਤੇ ਚਲੋ ਜੀ ਚੰਗਾ ਤੇ ਇਧਰ ਵੀ ਗੰਦ ਪਿਆ ਹੀ ਪੇਡਾਂ ਇਧਰੋਂ ਕੱਢੀ ਦਿਆਂ ਨੇ ਤੇ ਉਧਰ ਨੂੰ ਵੜੀ ਦਿਆਂ ਨੇ ਇੱਥੇ ਸਾਰਾ ਗੰਦ ਪਿਆ ਹੀ ਇੱਧਰ ਵੀ ਕਰਤਾ ਆਇਆ ਸਾਫ ਪਰਾਲੀ ਤੇ ਗੋਵਾ ਪਿਆ ਹੁੰਦਾ ਤਾਂ ਕਰਕੇ ਫਿਰ ਬਾਹਰ ਕਰਤਾ ਸਾਫ ਆ ਇੱਕੋ ਮਰੀ ਕਰੀਦਾ ਸਾਫ ਮੀਨੇਕ ਚ ਹੈਲੋ ਗਾਇਸ ਹੈਲੋ ਗਾਇਸ ਪਾੜੀ ਕਰ ਲੋ ਭਾਜੀ ਕਾਲਾ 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 ਚਲੋ ਰਹੀ ਹਾਂ ਗਾਹਾਂ ਜੀ ਮੇਸਟਰ ਹਾਂਜੀ ਕੀ ਫਟੇ ਤੋਂ ਡਿਆ ਇਹ ਗੰਦੇ ਵਾਵਾ ਹੋ ਜਾਂਦੇ ਨੇ ਮੈਡ ਮੂਲ ਨਾਲ ਕੋਹ ਦੇ ਨਾਲ ਇਹ ਚੇਂਜ ਕਰ ਦਿੰਦੇ ਨੇ ਫਿਰ ਦੂਜੇ ਪਾ ਦਿੰਦੇ ਨੇ ਇਹਦੇ 'ਚ ਦੁੱਧ ਚੈੱਕ ਕਰੀਦਾ ਸਹੀ ਆ ਕਿ ਨਹੀਂ ਜਦੋਂ ਭੇਡ ਸੁੰਦੀ ਆ ਹਾਂ ਸੈਂਟਾਈਜ਼ਰ ਮੁੰਡੇ 'ਚ ਲਾਗੇ ਰੱਖਿਆ ਹੈ ਜਾਜ ਦੇ ਬែក ਆ ਨਾ ਤਾਂ ਕਹਿੰਦਾ ਹੋਣਾ ਜਾਜ ਚ ਕਰੋਨਾ ਵਾਲੇ ਬੜੇ ਨੇ ਇੱਥੇ ਅੱਜ ਫਿਰ ਸਾਫ ਸਫਾਈ ਤਾਰਖਣ ਡਿਆ ਚਲੋ ਜੀ ਕਲੇਰੇ ਬਹੁਤ ਮਤਲਬ ਬੜੇ ਵੇਖੋ ਓਏ ਹੋਏ ਓਏ ਹੋਏ ਚਲੋ ਜੀ ਫਿਰ ਹਾਂ ਜਿੰਨੇ ਵੱਖ-ਵੱਖ ਗਰੁੱਪ ਨੇ ਸਾਰਿਆਂ ਦਾ ਵੱਖ-ਵੱਖ ਰੰਗ ਦੇ ਨੇ ਕਿਸੇ ਦੇ ਨੇ ਹਰੇ ਨਿੱਲੇ ਪੀਲੇ ਸੰਤਰੀ ਸਾਰੇ ਕਰਾਂ ਦੇ ਚਿੱਟੇ ਚਲੋ ਜੀ ਆਹ ਬੈਂਟਰੀ ਉਹਦੀ ਆ ਚਾਰਜ ਲਾ ਦਿੱਤੀ ਨਾਲ ਹੀ ਫਿਰ ਚਲੋ ਜੀ ਸਾਰੇ ਕੱਢ ਲਿਆ ਨੇ ਸਫਾਈ ਕਰਤੀ ਏ ਬਾਹਰ ਵੀ ਹੋਵਾਂ ਮਾਰਤੀ ਏ ਤੇ ਆਹੀ ਟਾਈਮ ਹੈ ਗਈ ਏ ਜੀ ਤੇ ਆ ਵੀ ਸਾਫ ਕਰਤਾ ਏ ਚਲੋ ਜੀ ਸਾਫ ਕਰਤਾ ਏ ਹੁਣ ਚੱਲਦੇ ਆਂ ਘਰ ਚਾਲੋ ਜੀ ਚੱਲਾ ਮਰਦਾ ਚਾਲੋ ਜੀ ਚੱਲਦੇ ਹੋ ਵੇਖੋ ਮਿੱਤਰੋ ਉਹ ਚਿੱਟੀ ਜੀ ਟੈਂਕੀ ਚ ਭੰਡਿਆ ਨੇ ਪਾਲਾ ਕੀ ਏ ਅਮਰਤ ਕੀ ਏ ਇਹ ਜੀ ਖੇਡਾ ਰਸ ਯੇਸ ਗੰਨੇ ਦਾ ਰਸ ਗੱਡਾ ਵੱਡਾ ਟਰੱਕ ਆਇਆ ਹੈ ਇਹ ਪੱਠਿਆਂ ਚ ਮਿਕਸ ਕਰਦੇ ਨੇ ਕਿੰਨੇ ਟੈਰੀਆ ਟਰੱਕ ਰਸ ਕੰਨੇ ਦਾ ਰਸ ਇਹ ਢਣਿਆ ਰੇ ਲੈਂਦੀਆਂ ਨੇ ਮੈਂ ਜੋ ਹੈ ਛੜੋ ਜਿਹੜਾ ਤੁਹਾਨੂੰ ਮੈਂ ਕਿਹਾ ਸੀ ਅੰਦਰੋਂ ਪਾਣੀ ਕੱਢਣਾ ਬਾਹਰ ਜਿਹੜਾ ਭਰਿਆ ਪਿਆ ਹੈ ਨਾ ਆਹ ਟੈਂਕ 'ਚ ਕੱਢਦੇ ਨੇ ਫਿਰ ਹੁਣ ਆਪਾਂ ਖਾਲੀ ਕਰਾਂਗੇ ਅੰਦਰੋਂ ਪਾਣੀ ਇੱਕ ਹੁਣ ਦੂਜਾ ਟੈਂਕ ਲਈ ਅੰਦਰ ਨਾ ਹੋਈਏ ਆ ਵੀ ਹਮ ਕਰ ਆ ਚੁੱਕਾ ਹੈ جے ہمارا کمار بھائی ہے ہمارا ڈھنڈ ہے آج ہاں اج بوکی ٹرک بہت ਆਉਂਦੇ ਨੇ ਇਹ ਆਇਆ گنے دے رس والا بلو بلاں دسیا سب تو ہندی ماری جنے آ بندا سن بہت تنگ کردے کہندا آ نہیں بولنا نہیں بولنا دسدا کی کریے نوما نوما انڈیا تو آیا نا ہاں اوے پینٹا نو پھانسی دتی ਇਹ ਕਪੜਾ ਨੂੰ ਫਾਂਸੀ ਦਿੱਤੀ ਜਾ ਸਕਦੀ ਏ ਇਦਾਂ ਸਿੱਖ ਹਾਂ ਸ਼ਰਟ ਕਿਹੜੇ ਤਰੀਕੇ ਨਾਲ ਕੱਪੜਾ ਇਹਦਾ ਤੇ ਜਲੂਸ ਹੀ ਕੱਢ ਮਾਰਿਆ ਇੱਦਾਂ ਫਾਂਸੀ ਦੇ ਦਿੱਦੀ ਏ ਸਿੱਖ ਲੋ ਪੈਂਟ ਨੂੰ ਇਦਾਂ ਸ਼ਰਟ ਨੂੰ ਇਦਾਂ ਟੀ-ਸ਼ਰਟ ਨੂੰ ਇਦਾਂ ਤੇ ਸ਼ਰਟਾਂ ਦੀ ਪੀਂਗ ਮਨੋਂ ਗੰਦਾ ਤੇ ਹਾਂਜੀ ਮਿੱਤਰੋ ਅੱਛਾ ਤਾਂ ਲਈ ਸਾਡਾ ਇਹ ਬਲਾਗ ਤੇ ਕਿੰਦਾਂ ਨੂੰ ਕਰ ਲੋ ਸਬਸਕ੍ਰਾਈਬ ਲਾਈਕ ਸ਼ੇਅਰ ਦੱਸੋ ਨਾ ਕਿੰਦਾਂ ਦਾ ਤੇ ਕਰੋ ਦਾਵਾ-ਦਵ ਕਮੈਂਟ